ਭਾਰਤ ਸਰਕਾਰ ਵੱਲੋਂ ਛੋਟੇ ਕਾਰੀਗਰਾਂ ਨੂੰ ਵਿੱਤੀ ਸਹਾਇਤਾ, ਹੁਨਰ ਸਿਖਲਾਈ, ਹੁਨਰ ਨੂੰ ਅਪਗ੍ਰੇਡ ਕਰਨਾ ਅਤੇ ਮਾਰਕੀਟਿੰਗ ਸਹਾਇਤਾ ਦੇਣ ਲਈ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਚਲਾਈ ਜਾ ਰਹੀ ਹੈ। ਇਸ ਸਕੀਮ ਦਾ ਟੀਚਾ ਉਹਨਾਂ ਦੀ ਭਲਾਈ ਨੂੰ ਵਧਾਉਣਾ ਅਤੇ ਭਾਰਤ ਦੀ ਸੰਸਕ੍ਰਿਤੀ, ਪਰੰਪਰਾ ਅਤੇ ਸ਼ਿਲਪਕਾਰੀ ਨੂੰ ਉਤਸ਼ਾਹਤ ਕਰਨਾ ਹੈ ਅਤੇ ਇਹ ਪੂਰੇ ਭਾਰਤ ਦੇ ਪੇਂਡੂ ਅਤੇ ਸਹਿਕਾਰੀ ਖੇਤਰਾਂ ਵਿੱਚ ਕਾਰੀਗਰਾਂ ਅਤੇ ਕਾਰੀਗਰਾਂ ਨੂੰ ਲਾਭ ਪਹੁੰਚਾਉਣ ਵੱਲ ਸੇਧਿਤ ਹੈ। ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ 14 ਨੌਜਵਾਨਾਂ ਦੀ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਤਹਿਤ ਸ਼੍ਰੀ ਪਵਨ ਕੁਮਾਰ ਸਰਕਾਰੀ ਆਈਟੀਆਈ ਗੁਰਦਾਸਪੁਰ ਵਿਖੇ ਸਿਖਲਾਈ ਸ਼ੁਰੂ ਕੀਤੀ ਗਈ ਹੈ, ਜਿਨ੍ਹਾਂ ਨੂੰ ਇਸ ਯੋਜਨਾ ਬਾਰੇ ਜਾਣਕਾਰੀ ਦੇਣ ਲਈ ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਜਨਰਲ ਸ਼੍ਰੀ ਸੁਭਾਸ਼ ਚੰਦਰ ਪਹੁੰਚੇ। ਇਸ ਮੌਕੇ ਉਹਨਾਂ ਨਾਲ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਅਫਸਰ ਸ਼੍ਰੀ ਪਰਸ਼ੋਤਮ ਸਿੰਘ, ਸ਼੍ਰੀ ਚਾਂਦ ਠਾਕੁਰ ਵੀ ਮੌਜੂਦ ਸਨ। ਇਸ ਯੋਜਨਾ ਬਾਰੇ ਜਾਣਕਾਰੀ ਦਿੰਦਿਆਂ ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਸੁਭਾਸ਼ ਚੰਦਰ ਨੇ ਦੱਸਿਆ ਕਿ 18 ਪਰੰਪਰਾਗਤ ਸ਼ਿਲਪਕਾਰੀ, ਜਿਨ੍ਹਾਂ ਵਿੱਚ ਤਰਖਾਣ, ਕਿਸ਼ਤੀ ਬਣਾਉਣ ਵਾਲਾ, ਸ਼ਸਤਰ ਧਾਰਕ, ਉਹ ਜੋ ਛੋਟੇ ਹਥਿਆਰ ਅਤੇ ਹਥਿਆਰ ਪ੍ਰਣਾਲੀ ਦੀ ਸਾਂਭ ਸੰਭਾਲ ਅਤੇ ਮੁਰੰਮਤ ਕਰਦਾ ਹੈ, ਕੁਝ ਫਰਜ਼ਾਂ ਦੇ ਨਾਲ ਇੱਕ ਨਾਗਰਿਕ ਬੰਦੂਕ ਬਣਾਉਣ ਵਾਲੇ ਵਾਂਗ, ਲੁਹਾਰ, ਹੈਮਰ ਅਤੇ ਟੂਲ ਕਿੱਟ ਮੇਕਰ, ਤਾਲਾ ਬਣਾਉਣ ਵਾਲਾ, ਸੁਨਿਆਰਾ, ਘੁਮਿਆਰ, ਮੂਰਤੀਕਾਰ, ਪੱਥਰ ਜੋੜਨ ਵਾਲਾ, ਰਾਜ ਮਿਸਤਰੀ, ਟੋਕਰੀ, ਮੈਟ, ਝਾੜੂ, ਗੁੱਡੀ ਅਤੇ ਖਿਡੌਣਾ ਬਣਾਉਣ ਵਾਲੇ, ਰਵਾਇਤੀ ਨਾਈ, ਮਾਲਾ ਬਣਾਉਣ ਵਾਲਾ, ਵਾਸ਼ਰਮੈਨਲ ਦਰਜੀ ਅਤੇ ਫਿਸ਼ਿੰਗ ਨੈੱਟ ਮੇਕਰ ਪ੍ਰਧਾਨ ਮੰਤਰੀ ਵਿਸ਼ਵ ਸਕੀਮ ਹੇਠ ਕਵਰ ਕੀਤੇ ਗਏ ਹਨ।
ਅੱਜ ਇੱਥੇ ਪੀਐਮ ਵਿਸ਼ਵਕਰਮਾ ਸਕੀਮ ਤਹਿਤ ਜਿਹੜਾ ਤਰਖਾਣਾ ਕੰਮ ਕਰਦੇ ਆ, ਕਾਰਪੈਂਟਰੀ ਦਾ, ਜਿਹੜੀ ਲੋਕਾਂ ਦਾ ਜਿਹੜਾ ਆ ਆਮ ਕਿੱਤਾ ਆ, ਜਿਹੜੇ ਨੂੰ ਕਹਿ ਦਿੰਦੇ ਆ ਵੀ ਟ੍ਰੈਡੀਸ਼ਨਲ ਜਿਹੜਾ ਕਿੱਤਾ ਆ, ਉਹਦੇ ਤਹਿਤ ਟ੍ਰੇਨਿੰਗ ਵਾਸਤੇ 14 ਵਿਅਕਤੀ ਆਏ ਹੋਏ ਨੇ। ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਟ੍ਰੇਨਿੰਗ ਪ੍ਰਤੀ ਜਿਹੜਾ ਆ ਜਾਣਕਾਰੀ ਦਿੱਤੀ ਤੇ ਟ੍ਰੇਨਿੰਗ ਲੈ ਕੇ ਅੱਗੇ ਕਿਸ ਤਰੀਕੇ ਨਾਲ ਜਿਹੜੀ ਆਪਣਾ ਕੰਮਕਾਰ ਨੂੰ ਵਧਾਉਣਾ ਆ ਔਰ ਸਕੀਮ ਦੇ ਵਿੱਚ ਜੋ ਜੋ ਉਹਨਾਂ ਨੂੰ ਸਹੂਲਤਾਂ ਮਿਲਣੀਆਂ ਆ, ਉਹਦੇ ਨੂੰ ਇਸਤੇਮਾਲ ਕਰਕੇ ਆਪਣਾ ਰੁਜ਼ਗਾਰ ਨੂੰ ਜਿਹੜਾ ਆ ਵਧੀਆ ਤਰੀਕੇ ਨਾਲ ਚਲਾਉਣਾ, ਉਸ ਵਾਸਤੇ ਉਹਨਾਂ ਨੂੰ ਜਿਹੜਾ ਜਾਣਕਾਰੀ ਦਿੱਤੀ। ਔਰ ਮੈਂ ਇਹ ਚਾਹੁੰਦਾ ਕਿ ਜਿਹੜੇ ਬਾਕੀ ਵੀ ਜ਼ਿਲ੍ਹੇ ਦੇ ਜਿਹੜੇ ਕਾਰੀਗਰ ਨੇ, ਉਹ ਵੀ ਇਸ ਸਕੀਮ ਦਾ ਜਿਹੜਾ ਫਾਇਦਾ ਉਠਾਉਣ। ਇਹਦੇ ਵਿੱਚ 500 ਰੁਪਏ ਪਰ ਡੇ ਟ੍ਰੇਨਿੰਗ ਦਾ ਅਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਟੂਲ ਕਿੱਟ ਲੈਣ ਵਾਸਤੇ ਜਿਹੜਾ ਗ੍ਰਾਂਟ ਦਿੱਤੀ ਜਾਂਦੀ ਹੈ, ਤਾਂ ਜੋ ਉਹ ਕੰਮ ਵਧੀਆ ਕਰ ਸਕਣ।